ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ mogamandi। ਸੋ ਜਿਹੜੇ ਤੁਸੀਂ ਆ ਮਗਰ ਟਰੈਕਟਰ ਵਿਖਾਈ ਦੇਖ ਰਹੇ ਹੋ, ਤੁਹਾਨੂੰ ਸਾਰੇ ਟਰੈਕਟਰ ਵਿਖਾਉਣੇ ਆ। ਸੋ ਸਭ ਤੋਂ ਪਹਿਲਾਂ ਆ ਗਿਆ ਸਵਰਾਜ 855। ਸਵਰਾਜ 855 ਟਰੈਕਟਰ ਆ। ਜੇ ਗੱਲ ਕਰੀਏ ਮਾਡਲ ਦੀ, 2016 ਮਾਡਲ ਟਰੈਕਟਰ ਆ। ਡਿਮਾਂਡ ਹੈਗੀ 5,85,000, 5,85,000 ਇਸ ਟਰੈਕਟਰ ਦੀ ਡਿਮਾਂਡ ਆ। PB 03 ਬਠਿੰਡੇ ਦਾ ਨੰਬਰ ਆ ਟਰੈਕਟਰ ਦਾ, ਬਠਿੰਡਾ ਨੰਬਰ ਆ। ਫਾਈਬਰ ਵਾਲੀ ਛਤਰੀ ਲੱਗੀ ਆ, ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਸੋ ਜੇ ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ, ਟਾਇਰ ਟਰੈਕਟਰ ਦੇ 70 ਤੋਂ 75 ਪੈਸੇ ਨਾਲ ਦੇ ਟਰੈਕਟਰ ਦੇ ਟਾਇਰ ਆ। ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ, ਬੇਦਾਗ ਟਰੈਕਟਰ ਦੇ ਮਗਰਾੜ ਆ। ਬਾਕੀ ਜਿਵੇਂ ਟਰੈਕਟਰ ਦੇ ਨਾਲ ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਪੰਜਾਬ ਨੰਬਰ ਆ। ਇੰਜਨ ਗੇਅਰ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ। ਇੰਜਨ ਗੇਅਰ ਦੀ ਮਾਲਕ ਵੀਰਾਂ ਵੱਲੋਂ ਟਰੈਕਟਰ ਦੀ ਫੁੱਲ ਗਾਰੰਟੀ ਆ। ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਸੋ ਹੈਵੀ ਬੰਪਰ ਲੱਗਾ। PB 03 Bathinda number ਆ, ਬਠਿੰਡੇ ਦਾ ਟਰੈਕਟਰ ਦਾ ਨੰਬਰ ਆ। ਸੋ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਸੋ ਅੱਗੇ ਹੋਰ ਵੀ ਬਹੁਤ ਸਾਰੇ ਟਰੈਕਟਰ ਆ, ਤੁਹਾਨੂੰ ਸਾਰੇ ਹੀ ਵਿਖਾਉਣੇ ਆ। ਅੱਗੇ ਆ ਗਿਆ ਮੈਸੀ 245। ਮੈਸੀ 245 ਟਰੈਕਟਰ ਆ, ਪੰਜਾਬ ਨੰਬਰ ਆ, PB 11 ਪਟਿਆਲੇ ਦਾ ਨੰਬਰ ਆ ਟਰੈਕਟਰ ਦਾ। ਜੇ ਗੱਲ ਕਰੀਏ ਮਾਡਲ ਦੀ, 2000 ਮਾਡਲ ਟਰੈਕਟਰ ਆ। ਡਿਮਾਂਡ ਹੈਗੀ 2.10, 2,10,000 ਇਸ ਟਰੈਕਟਰ ਦੀ ਡਿਮਾਂਡ ਆ। ਟਾਇਰਾਂ ਦੀ ਹਾਲਤ ਟਰੈਕਟਰ ਦੇ ਚੰਗੀ ਆ, 65 ਤੋਂ 70 ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਛੋਟੇ ਜ਼ਿਮੀਂਦਾਰ ਵਾਸਤੇ ਟਰੈਕਟਰ ਚੰਗਾ। ਇੰਜਨ ਗੇਅਰ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ ਟਰੈਕਟਰ ਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਸੋ ਅੱਗੇ ਆ ਗਿਆ ਸੋਨਾਲੀਕਾ DI 750। Sonalika DI 750 tractor ਆ। ਜੇ ਗੱਲ ਕਰੀਏ ਟਰੈਕਟਰ ਦੇ ਮਾਡਲ ਦੀ, 2019 ਮਾਡਲ ਆ। ਡਿਮਾਂਡ ਹੈਗੀ 5,50,000, 5.5 ਲੱਖ ਆ, 5.5 ਲੱਖ ਇਸ ਟਰੈਕਟਰ ਦੀ ਡਿਮਾਂਡ ਆ। PB 04 Faridkot ਦਾ ਨੰਬਰ ਆ ਟਰੈਕਟਰ ਦਾ। ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਟਰੈਕਟਰ ਦੇ 70 ਪੈਸੇ ਟਾਇਰ ਪਏ ਆ, ਸਾਈਡ ਗੇਅਰ ਆ। ਬਾਕੀ ਜਿਵੇਂ ਸਾਰਾ ਸਮਾਨ ਆ ਟਰੈਕਟਰ ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਪਾਵਰ ਸਟੀਅਰਿੰਗ ਆ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ। ਅੱਗੇ ਆ ਗਿਆ, ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਉੱਥੋਂ ਗੱਲ ਕਰਕੇ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਸਾਰਿਆਂ ਟਰੈਕਟਰਾਂ ਦੇ ਵਿੱਚ ਤੁਹਾਡਾ ਮਾਣ ਤਾਣ ਫੁੱਲ ਹੋ ਜਾਊਗਾ। ਅੱਗੇ ਆ ਗਿਆ ਫੋਰਡ 3600, ਸਾਰਾ ਓਰੀਜਨਲ ਹੀ ਟਰੈਕਟਰ ਪਿਆ, ਜਿਵੇਂ 1995 ਮਾਡਲ ਆ। ਡਿਮਾਂਡ 155, 1,55,000 ਇਸ ਟਰੈਕਟਰ ਦੀ ਡਿਮਾਂਡ ਆ। ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਟਰੈਕਟਰ ਦੇ ਅੱਧੇ ਚਾਰੇ ਟਾਇਰ ਆ। ਬਾਕੀ ਜਿਵੇਂ ਸਾਰਾ ਸਮਾਨ ਆ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਸਾਰਾ ਓਰੀਜਨਲ ਟਰੈਕਟਰ ਆ ਫੋਰਡ 3600। ਅੱਗੇ ਆ ਗਿਆ ਸਵਰਾਜ 735, PB 13 number ਆ। ਜੇ ਗੱਲ ਕਰੀਏ ਮਾਡਲ ਦੀ, 1991 ਮਾਡਲ ਟਰੈਕਟਰ ਆ। ਡਿਮਾਂਡ ਹੈਗੀ 1,37,000, 1,37,000 ਇਸ ਟਰੈਕਟਰ ਦੀ ਡਿਮਾਂਡ ਆ। ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਟਰੈਕਟਰ ਦੇ ਅੱਧੇ ਟਾਇਰ ਆ ਚਾਰੇ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ।
ਬੇਦਾਗ ਮਗਰਾੜ ਆ। ਬਾਕੀ ਜਿਵੇਂ ਸਾਰਾ ਸਮਾਨ ਆ ਟਰੈਕਟਰ ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਟਰੈਕਟਰ ਦੇ ਨਾਲ ਮਿਲੂਗਾ। ਬਾਕੀ ਸਾਰਾ ਓਰੀਜਨਲ ਟਰੈਕਟਰ ਆ, ਤੁਸੀਂ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਇੰਜਨ ਗੇਅਰ ਦੀ ਇਸ ਟਰੈਕਟਰ ਦੇ ਵਿੱਚ ਫੁੱਲ ਗਾਰੰਟੀ ਆ। ਜਿਹੜਾ ਬਾਕੀ ਆਪਣੀ ਵੀਡੀਓ 'ਚ ਮਾਣ ਤਾਣ ਜ਼ਰੂਰ ਹੋ ਜਾਊਗਾ, ਜਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ। 1.37 ਚੋਂ ਵੀ ਮਾਣ ਤਾਣ ਹੋ ਜਾਊਗਾ। ਅੱਗੇ ਆ ਗਿਆ ਸੋਨਾਲੀਕਾ DI 60, 13 model ਆ, PB 29 ਮੋਗੇ ਦਾ ਹੀ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ। ਡਿਮਾਂਡ ਹੈਗੀ 4,75,000, 4,75,000 ਇਸ ਟਰੈਕਟਰ ਦੀ ਡਿਮਾਂਡ ਆ। ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਟਰੈਕਟਰ ਦੇ 70 ਤੋਂ 75 ਪੈਸੇ ਟਾਇਰ ਆ। ਬਾਕੀ ਨਾਲ ਦੇ ਟਾਇਰ ਆ ਟਰੈਕਟਰ ਦੇ, ਜਿਵੇਂ ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। PB 29 ਮੋਗੇ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਟਰੈਕਟਰ ਦੇ ਲੱਗੀਆਂ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਫਾਈਬਰ ਵਾਲੀ ਛਤਰੀ ਲੱਗੀ ਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ ਟਰੈਕਟਰ ਦੀ। ਅੱਗੇ ਆ ਗਿਆ ਮਹਿੰਦਰਾ 605 DI Arjan Novo. ਜੇ ਗੱਲ ਕਰੀਏ ਮਾਡਲ ਦੀ, 2022 ਮਾਡਲ ਆ, ਡਿਮਾਂਡ 7,85,000, 7,85,000 ਇਸ ਟਰੈਕਟਰ ਦੀ ਡਿਮਾਂਡ ਆ। ਫਾਈਬਰ ਵਾਲੀ ਛਤਰੀ ਲੱਗੀ ਆ, ਪੰਜਾਬ ਨੰਬਰ ਆ, ਕਲੀਅਰ ਕਾਪੀ ਆ, ਕੈਸ਼ ਕਾਪੀ ਆ। ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਨਾਲ ਦੇ ਟਾਇਰ ਆ, 80 ਪੈਸੇ ਟਾਇਰ ਆ ਟਰੈਕਟਰ ਦੇ। ਬਾਕੀ ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਬਾਕੀ ਮਾਣ ਤਾਣ ਟਰੈਕਟਰ ਦੇ ਵਿੱਚੋਂ ਜ਼ਰੂਰ ਹੋ ਜਾਊਗਾ, ਜਿਹੜਾ ਆਪਣੀ ਵੀਡੀਓ ਵੇਖ ਕੇ ਬਾਈ ਕੋਲ ਜਾਊਗਾ ਟਰੈਕਟਰ ਖਰੀਦਣ ਵਾਸਤੇ। ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਹਨਾਂ ਟਰੈਕਟਰਾਂ ਨੂੰ ਖਰੀਦ ਸਕਦੇ ਹੋ। ਸੋ ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਜੇ ਤੁਸੀਂ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ YouTube channel Pinda Wale Jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਆਪਣਾ Facebook channel Pinda Wale Jatt ਨੂੰ ਵੱਧ ਤੋਂ ਵੱਧ ਫੋਲੋ ਕਰੋ। ਸੋ ਆਪਣੀਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।